ਇਸ ਵਕਤ ਮੈਂ ਬਹੁਤ ਖੂਬਸੂਰਤ ਘਰ ਵਿਖਾਉਣਾ ਤੁਹਾਨੂੰ। ਇਸ ਵਕਤ ਮੈਂ Edmonton ਦੇ ਵਿੱਚ ਆ, south west area, Hills area ਦੇ ਵਿੱਚ। ਸਿੰਘ ਬਿਲਡਰਜ਼ ਨੇ ਬਣਾਇਆ ਘਰ, ਵੱਟ ਕੱਢੇ ਪਏ ਆ। ਆਜੋ ਕਿਰਾਂ ਇੱਧਰਲੇ ਪਾਸੇ ਨਵਦੀਪ ਵੀਰੇ ਦਿਖਾ ਦਈਏ ਤੁਹਾਨੂੰ ਘਰ, ਦਿਖਾ ਦਿਆਂ ਵੀ ਕਿਹੇ ਜਿਹਾ। ਆਮ ਦੇਖਿਆ ਸਾਰਿਆਂ ਨੇ ਆ, ਪਰ ਸਿੰਘ ਬਿਲਡਰ ਵਾਲਿਆਂ ਦਾ ਨਾਂ ਚੱਲਦਾ ਵਾ। ਇਹ ਕਿਉਂ ਨਾਂ ਚੱਲਦਾ ਵਾ, ਉਹਦੀ ਖੂਬੀ ਤੁਹਾਨੂੰ ਅੰਦਰ ਜਾ ਕੇ ਪਤਾ ਲੱਗਣੀ ਆ। ਬਾਹਰ ਖੁੱਲੇ ਹੀ ਰੱਖੇ ਹੋਏ ਆ, ਸਿੱਧੇ ਹੀ ਆਪਾਂ ਆ ਜਾ ਵੜਨਾ ਵਾ। ਅੰਦਰ ਜਾ ਕੇ ਗੱਲਬਾਤ ਕਰਦੇ ਆ ਵੀ ਕਿੰਨਾ ਕੁ ਕਮਾਲ ਕੀਤਾ। ਆਜੋ ਅੰਦਰ ਚੱਲ ਗਏ। ਬਾਈ ਨਿਰਮਲ ਜੀ ਤਾਂ ਆਪਣੇ ਨਾਲ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ ਵੀਰੇ।
ਵਧੀਆ ਬਾਈ, ਤੁਸੀਂ ਸੁਣਾਓ ਠੀਕ ਹੋ?
ਗੱਲ ਹੈਗੀ ਹੈ ਵੀ ਸਿੰਘ ਬਿਲਡਰ ਵਾਲਿਆਂ ਦਾ ਨਾਂ ਤਾਂ ਸੁਣਿਆ ਸੀ ਤੇ ਅੱਜ ਘਰ, ਕਿਉਂਕਿ ਜਿਹੜੇ ਇੱਥੋਂ ਦੇ ਵਸਨੀਕ ਆ ਆਪਣੇ, ਉਹਨਾਂ ਨੂੰ ਤਾਂ ਪਤਾ ਵੀ ਕੌਣ ਆ ਬੰਦੇ, ਹਨਾ?
ਹਾਂਜੀ,
ਆਮ ਚਰਚਾ ਚੱਲਦੀ ਆ ਵੀ ਬੰਦੇ ਮਹਿੰਗੇ ਬਹੁਤ ਆ, ਪਰ ਜਦੋਂ ਘਰ ਦੇਖਿਆ ਮੈਨੂੰ ਲੱਗਦਾ ਸਵਾਦ ਵਾਲਾ ਕੰਮ ਹੀ ਇਹ ਆ।
ਹੈ ਤਾਂ ਬਾਈ ਥੋੜੀ ਜਿਹੀ ਮੈਥੀ ਹੈ ਇਹ ਐਕਚੁਅਲੀ।
ਮੈਥੀ ਆ। ਹਾਂ, ਉਹ ਤੋਂ ਦੱਸੋ ਕੀ ਮੈਥ ਆ ਵੀ ਮਹਿੰਗੇ ਕਾਹਤੋਂ ਕਹਿੰਦੇ ਸਿੰਘ ਬਿਲਡਰ ਵਾਲਿਆਂ ਨੂੰ?
ਹਾਂ, ਮੈਥੀ ਹੈ ਮਹਿੰਗੇ ਵਾਲੀ। ਇਹ ਪਤਾ ਨਹੀਂ ਹੈਗੀ, ਮਤਲਬ ਮੋਸਟਲੀ ਜਦੋਂ ਕਈ ਵਾਰ ਮੈਂ ਦੇਖਿਆ ਵੀ ਕਲਾਇੰਟ ਆਉਂਦਾ ਵੀ ਆ ਕੋਈ ਘਰ ਖਰੀਦਣ, ਕਈ ਵਾਰ ਤਾਂ ਵਿਚਾਰੇ ਡਰਦੇ ਹੀ ਨਹੀਂ ਆਉਂਦੇ ਵੀ ਪਤਾ ਨਹੀਂ ਕਿੰਨਾ ਕੁ ਮਹਿੰਗਾ ਹੋਊਗਾ।
ਹਾਂ ਹਾਂ
ਪਰ ਜਦੋਂ ਤੁਸੀਂ ਕੰਪੈਰੀਜ਼ਨ ਕਰਦੇ ਆਪਾਂ ਮਾਰਕੀਟ ਦੇ ਵਿੱਚ ਦੇਖਦੇ ਹਾਂ ਸਾਰਾ ਕੁਛ, ਐਪਲ ਟੂ ਐਪਲ ਦੇਖਦੇ ਹਾਂ, ਫਿਰ ਉਹਨਾਂ ਨੂੰ ਜਦੋਂ ਪ੍ਰਾਈਸ ਦਿੰਦੇ ਆ ਸਾਰਾ ਕੁਛ, ਉਹ ਫਿਰ ਕਹਿੰਦੇ ਨਹੀਂ ਯਾਰ, ਅਸੀਂ ਤਾਂ ਸੁਣਿਆ ਹੋਇਆ ਵੀ ਤੁਸੀਂ ਮਹਿੰਗੇ ਬਹੁਤ ਹੋ, ਪਰ ਪ੍ਰਾਈਸ ਤਾਂ ਕੰਪੈਰੀਟਿਵ ਹੀ ਹੈ।
ਹੂੰ ਪਰ ਗੱਲ ਹੈਗੀ, ਹੁਣ ਆਪਾਂ ਘਰ ਦੀ ਗੱਲ ਕਰੀਏ, ਉਹ ਤਾਂ ਜਦੋਂ ਆਊ ਇਹ ਹੈਗਾ ਏਰੀਆ 'ਚ, ਜਿਵੇਂ ਇੱਥੋਂ ਖੜ ਕੇ ਤਿੰਨਾਂ ਚਾਰਾਂ ਵਿਊ ਤੇ ਲੱਗਦਾ ਹਨਾ।
ਹਾਂਜੀ
ਇਹ ਕਿੰਨੇ ਏਰੀਏ 'ਚ?
ਹਾਂਜੀ।
ਖੁੱਲਾ ਹੀ ਬਹੁਤ ਏਰੀਆ ਇਹ ਤਾਂ।
ਇਹ ਘਰ ਹੈਗਾ ਬਾਈ ਪੱਚੀ ਸੌ ਸਕੁਅਰ ਫੀਟ ਘਰ ਆ ਅਪਰੋਕਸੀਮੇਟਲੀ।
ਅੱਛਾ, ਪੱਚੀ ਸੌ ਸਕੁਅਰ ਫੀਟ।
ਹਾਂ, ਤੇ ਪੱਚੀ ਸੌ ਸਕੁਅਰ ਫੀਟ, ਹਾਂ।
ਹੂੰ ਤੇ ਇਹ ਜੇ ਦੇਖੋ ਇੱਧਰਲੇ ਪਾਸੇ ਸੜਕਾਂ ਲੱਗਦੀਆਂ, ਤਿੰਨ ਪਾਸੇ ਤਾਂ ਬਾਹਰ ਹੀ ਲੱਗਦਾ ਹੋ ਗਿਆ ਤੁਹਾਡਾ, ਹਨਾ?
ਹੈ ਤਾਂ ਬਾਈ ਆਈ ਹੈ ਜੀ। ਹਾਂਜੀ ਹਾਂਜੀ।
ਤੇ ਆਪਾਂ ਚੱਲੀਏ ਇੱਧਰਲੇ ਪਾਸੇ ਵੀ ਚੱਲ ਗਏ। ਆ ਗਏ, ਕਿਹੜਾ ਏਰੀਆ ਆ ਗਿਆ ਇਹ?
ਇਹ ਹੈਗੀ ਕਿਚਨ ਬਾਈ।
ਕਿਚਨ ਆ ਗਈ। ਹਜੇ ਗੈਸ ਚੁੱਲ੍ਹਾ ਧਰਨਾ ਵਾ, ਦੇਖੋ ਕਿਹਦੇ ਕਰਮਾਂ 'ਚ।
ਹਾਂਜੀ ਹਾਂਜੀ ਹਾਂਜੀ। ਹੁਣ ਯੂਜ਼ਲੀ ਮਤਲਬ ਜਿਹੜੀ ਕਿਚਨ ਜਿਹੜੀ ਸਿੰਘ ਬਿਲਡਰਸ ਵੱਲੋਂ ਬੇਸਿਕਲੀ ਜਿਹੜੀ ਆਪਾਂ ਬਣਾਉਂਦੇ ਹੈਗੇ ਆ ਜਾਂ ਡਿਜ਼ਾਈਨ ਕੀਤੀ ਜਾਂਦੀ ਆ, ਹੁਣ ਮਤਲਬ ਬੇਸਿਕਲੀ ਡਿਜ਼ਾਈਨਿੰਗ ਵੀ ਸਾਰੀ ਦੀ ਸਾਰੀ ਦੇਖ ਕੇ ਕੀਤੀ ਜਾਂਦੀ ਆ ਵੀ ਮਤਲਬ ਸੋਹਣੀ ਵੀ ਲੱਗੇ, ਕਿਉਂਕਿ ਮੋਸਟਲੀ ਮਤਲਬ ਲੇਡੀਜ਼ ਨੇ ਜ਼ਿਆਦਾਤਰ ਰਹਿਣਾ ਤਾਂ ਕਿਚਨ 'ਚ ਹੀ ਹੁੰਦਾ, ਠੀਕ ਹੈ ਨਾ?
ਹੂੰ ਹੂੰ ਉਮਰ ਇਹ 'ਚ ਹੀ ਲੰਘ ਜਾਂਦੀ ਅੱਧਿਓਂ ਬਾਹਲੀ।
ਹਾਂ, ਇੱਥੇ ਨਿਕਲ ਜਾਂਦੀ ਹੈ ਮੋਸਟਲੀ ਹੈ ਨਾ ਲੇਡੀਜ਼ ਦੀ।
ਹਾਂ
ਤੇ ਉਹ ਐਵੇਂ ਹੁੰਦਾ ਵੀ ਥੋੜ੍ਹੀ ਜਿਹੀ ਲਗਜ਼ਰੀ ਫੀਲਿੰਗ ਤਾਂ ਆਉਣੀ ਚਾਹੀਦੀ ਹੈ ਨਾ, ਵੀ ਜਿੱਥੇ ਹੁਣ ਮੈਜੋਰਟੀ ਆਫ ਦਾ ਘਰ ਦੀ ਫੂਡ ਇੱਥੇ ਬਣਨਾ, ਲੇਡੀਜ਼ ਨੇ ਟਾਈਮ ਸਪੈਂਡ ਇੱਥੇ ਕਰਨਾ, ਸੋ ਐਂ ਚੀਜ਼ਾਂ ਤਾਂ ਥੋੜ੍ਹੀਆਂ ਜਿਹੀਆਂ ਹੈਗੀਆਂ ਬਾਈ।
ਹਾਂ ਜੇਕਰ ਰਸੋਈ ਜੱਚਦੀ ਹੋਊਗੀ, ਕਈ ਵਾਰੀ ਬੰਦਾ ਵੀ ਬਣਾ ਸਕਦਾ ਵਾ। ਲੱਗਦਾ ਰਸੋਈ ਜਿੱਥੇ ਕੰਮ ਕਰਦਾ, ਜਿਵੇਂ ਦਿਲਜੀਤ ਦੋਸਾਂਝ ਹੁਣੀ ਇਹੀ ਜਿਹੀਆਂ ਰਸੋਈਆਂ 'ਚ ਬਣਾ ਬਣਾ ਬਲੌਗ ਪਾਈ ਜਾਂਦੇ ਆ।
ਹੈ ਤਾਂ ਬਾਈ ਆਈ ਹੈ ਜੀ।
ਆਹ ਘੈਂਟ ਗੱਲ ਹੁੰਦੀ ਆ।
ਹਾਂ,
ਤੇ ਆਹ ਲਾ ਕੀ ਚੀਜ਼ ਹੁੰਦੀ ਆ?
ਇਹ ਬਾਈ ਕੁਆਰਟਸ ਕਾਊਂਟਰ ਟੌਪ ਕਹਿੰਦੇ ਆ ਇਹਨਾਂ ਨੂੰ, ਤੇ
ਹੂੰ ਇਹ ਇਹਨੇ ਪੱਤੇ ਕੀ ਸਟੋਨ ਆ ਜਾਂ ਕੀ ਆ ਇਹ?
ਕੁਆਰਟਸ ਕਹਿੰਦੇ ਆ ਬਾਈ।
ਅੱਛਾ,
ਹਾਂਜੀ ਹਾਂਜੀ। ਬੇਸਿਕਲੀ ਪੱਥਰ ਹੀ ਲਾ ਲਓ, ਜਿਵੇਂ ਆਪਣੇ ਇੰਡੀਆ ਆਪਾਂ ਕਹਿ ਦਿੰਦੇ ਆ ਸੰਗਮਰਮਰ, ਹਾਂਜੀ, ਮਤਲਬ ਉਹਦਾ ਹੀ ਇੱਕ ਰੂਪ ਜਿਹਾ ਹੀ ਲਾ ਲਓ।
ਹੂੰ ਸੰਗਮਰਮਰ।
ਹਾਂਜੀ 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 ਹਾਂਜੀ
ਹੂੰ ਬਿਲਕੁਲ। ਕਬੜਾਂ ਹੋ ਗਈਆਂ ਇੱਧਰਲੇ ਪਾਸੇ, ਹਨਾ? ਕਾਫੀ ਖੁੱਲਾ ਥਾਂ ਓਵਰਆਲ ਤੁਹਾਨੂੰ ਮੈਂ ਦਿਖਾਉਣਾ ਵਾ।
ਆ ਸਪਾਈਸ ਕਿਚਨ ਆ ਬਾਈ, ਮਤਲਬ ਮੋਸਟਲੀ ਜਿਹੜਾ ਫੂਡ ਆ ਬਣਾ ਬਣਦਾ ਇੱਥੇ ਆ, ਤੇ ਬਾਹਰਲਾ ਤਾਂ ਚਲੋ ਥੋੜ੍ਹਾ ਜਿਹਾ ਵੱਧ ਦਿਖਾਉਣ ਨੂੰ ਹੀ ਆ।
ਅੱਛਾ, ਹੂੰ,
ਹਾਂਜੀ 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 ਹਾਂਜੀ
ਬਿਲਕੁਲ, ਜ਼ਿਆਦਾ ਇੱਥੇ ਹੁੰਦਾ ਵਾ ਹਨਾ। ਬਿਲਕੁਲ, ਕਿਉਂਕਿ ਜਦੋਂ ਜ਼ਿਆਦਾ ਚੀਜ਼ ਸਮੈਲ ਨਹੀਂ ਬਾਹਰ ਜਾਂਦੀ ਕਿਤੇ ਹਨਾ, ਇੱਥੇ ਹੀ ਐਡਜਸਟ ਹੋ ਜਾਂਦਾ।
ਹਾਂਜੀ ਹਾਂਜੀ
ਹਾਂ, ਬਹੁਤ ਸੋਹਣੀ ਲਾਇਆ ਤੁਹਾਡੇ ਡੈਕੋਰੇਸ਼ਨ ਵਾਲਾ ਕੰਮ ਹਨਾ, ਕਮਾਲ ਆ।
ਹਾਂਜੀ ਹਾਂਜੀ। ਇਹ ਤਾਂ ਬਾਈ ਮਤਲਬ ਬਹੁਤ ਦੇਖ ਕੇ, ਸੋਚ ਕੇ, ਸਮਝ ਕੇ ਵੀ ਕਿਵੇਂ ਜੇ ਲੱਗੇ ਵੀ ਬਾਹਲਾ ਸੋਹਣਾ ਲੱਗਣਾ ਚਾਹੀਦਾ, ਥੋੜ੍ਹਾ ਜਿਹਾ ਡਿਫਰੈਂਟ ਲੱਗਣਾ ਚਾਹੀਦਾ ਹਰੇਕ ਘਰ ਟੂ ਘਰ, ਤੇ ਐਵੇਂ ਨਹੀਂ ਹੈਗਾ ਵੀ।
ਹਾਂ, ਕਿਉਂਕਿ ਅੱਧਿਓਂ ਵਾਲੇ ਤਾਂ ਤੁਹਾਡੇ ਹੱਥਾਂ 'ਚ ਬਣੇ ਆ, ਤੇ ਤੁਹਾਨੂੰ ਪਤਾ ਹੁੰਦਾ ਵੀ ਕਿਹੜਾ ਘਰ ਕਿਵੇਂ ਆ ਜੀ।
ਹਾਂਜੀ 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 ਹਾਂਜੀ। ਤੇ ਉਸ ਬਿਲਕੁਲ ਬਾਈ, ਬਿਲਕੁਲ, ਹਾਂਜੀ ਹਾਂਜੀ
ਤੇ ਇੱਕ ਹੋਰ ਦੱਸ ਦੇ, ਆਹ ਉਧਰਲੇ ਪਾਸੇ ਘਰ ਲੱਗਦਾ, ਇੱਧਰਲੇ ਪਾਸੇ ਫੇਰ ਆਹ ਚਾਨਣ ਇੱਧਰਲੇ ਪਾਸੇ।
ਹਾਂਜੀ।
ਹੂੰ,
ਇੱਧਰਲੇ ਪਾਸੇ ਬੈਲਕੋਨੀ ਬਾਈ, ਬਾਹਰਲੇ ਪਾਸੇ ਬਣਾਈ ਹੋਈ ਹੈ।
ਬਾਲਕੋਨੀ ਆ ਗਈ, ਜਾ ਸਕਦੇ ਆ?
ਹਾਂਜੀ ਹਾਂਜੀ ਹਾਂਜੀ, ਕੋਰਸ ਬਾਈ।
ਹਜੇ ਤਾਂ ਜਦੋਂ ਘਾਹ ਘੂ ਲੱਗ ਗਿਆ ਨਾ, ਗੱਲ ਫੇਰ ਬਣਨੀ ਆ। ਆਹ ਹੋਰ ਲੱਗਿਆ ਇੱਕ ਇੱਕ ਜਾਲੀ ਵਾਲਾ ਨੈਟਵਰਕ
ਉਹ ਇੱਕ ਜਾਲੀ ਜਿਹੀ ਹੋਣੀ ਹੈ ਬਾਈ, ਬਾਗਾ ਸਕਰੀਨ ਕਹਿ ਦਿੰਦੇ ਆ।
ਆ। ਲਓ ਜੀ, ਆਜੋ ਆਜੋ ਵੀਰੇ, ਆਜੋ, ਬਾਹਰ ਦਿਖਾ ਦਈਏ।
ਹਾਂਜੀ।
ਹਾਂ ਲੈ, ਇੱਧਰਲੇ ਪਾਸੇ ਵੀ ਫੁੱਲ। ਇਹ ਹਿੱਲ ਏਰੀਆ ਵੱਜਦਾ ਕਿਹੜਾ ਇਹਨੇ?
ਇਹ ਐਡਮਿੰਟਨ ਦਾ ਹਿੱਲ ਏਰੀਆ ਜੀ, ਸਾਊਥ ਵੈਸਟ ਦੇ ਵਿੱਚ ਕਾਫੀ ਪਾਪੂਲਰ ਏਰੀਆ ਇਹ।
ਹੂੰ ਹੂੰ ਪਾਪੂਲਰ, ਸੋਹਣਾ ਮਾਹੌਲ ਆ, ਵਿਊ ਚੰਗਾ ਦਿਸਦਾ ਇੱਥੋਂ ਹਨਾ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਕਾਫੀ ਸ਼ਾਨਦਾਰ ਨਜ਼ਾਰਾ। ਜਦੋਂ ਇੱਥੇ ਆਹ ਦੇਖੋ, ਇੱਥੋਂ ਤੱਕ ਆ ਜਾਣਾ। ਨਵੀਂ ਵੀਰੇ ਦਿਖਾਓਗੇ ਇੱਥੇ ਆਹ ਹੋ ਕੇ ਚਾਰੇ ਪਾਸੇ ਲੱਗ ਕੇ, ਕੀ ਕਹਿੰਦੇ ਤੁਸੀਂ, ਸਾਈਡ ਵਾਲਾ ਲਾ ਕੇ ਘਾਹ ਘੂ ਲੱਗ ਗਿਆ ਜਦੋਂ, ਤਾਂ ਗੱਲ ਬਣ ਜਾਣੀ ਆ ਪੂਰੀ।
ਸਾਈਡ ਵਾਕ ਬਾਈ, ਹਾਂਜੀ, ਘਾਹ ਘੂਹ ਲਾ ਕੇ ਪੂਰਾ ਵਧੀਆ। ਹਾਂਜੀ
ਵਿਊ ਦੇਖੋ ਕਿੱਡਾ ਸ਼ਾਨਦਾਰ, ਤਿੰਨ ਚਾਰ ਪਾਸੇ ਤਾਂ ਰਾਹ ਲੱਗਦਾ ਹੋ ਗਿਆ, ਇਧਰੋਂ ਵੀ ਹੋ ਗਿਆ।
ਹਾਂਜੀ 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 ਹਾਂਜੀ।
ਬਾਕੀ ਇਹ ਯਾ ਵੱਡੀ ਲਾਟ ਵੱਡੀ ਸੀ ਤੁਹਾਡੀ।
ਲੋਟ ਵੱਡੀ ਸੀ ਬਾਈ ਇਹ।
ਹੂੰ,
ਹਾਂਜੀ, ਘਰ ਵੀ ਥੋੜ੍ਹਾ ਜਿਹਾ ਇਹਦੇ ਤੇ ਮਤਲਬ।
ਕਿੰਨੇ ਬੈੱਡਰੂਮ ਆ ਇਹਦੇ ਵਿੱਚ?
ਇਹ ਬੈੱਡਰੂਮ ਹੈਗਾ, ਚਾਰ ਬੈੱਡਰੂਮ ਆ ਜੀ।
ਅੱਛਾ,
ਮੇਨ ਫਲੋਰ ਦੇ ਉੱਤੇ ਇੱਕ ਫੁੱਲ ਬੈੱਡਰੂਮ ਆ ਬਜ਼ੁਰਗਾਂ ਲਈ, ਫੁੱਲ ਵਾਸ਼ਰੂਮ ਆ ਬਾਈ।
ਹੂੰ, ਸਹੀ ਆ ਯਾਰ, ਕਿੱਡਾ ਸੋਹਣਾ ਲੈ ਆ ਤੁਹਾਡਾ ਬਹੁਤ ਸੋਹਣਾ ਕੀਤਾ ਵਾ, ਸੰਗਮਰਮਰ ਟਾਈਪ ਹਨਾ।
ਹਾਂਜੀ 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 ਹਾਂਜੀ। ਓਪਨ ਟੂ ਬਲੋ ਮੈਜੋਰਟੀ। ਹਾਂਜੀ, ਆਪਾਂ ਸਾਰਾ ਫੈਮਿਲੀ ਏਰੀਆ ਜੀ ਬੇਸਿਕਲੀ ਵੀ।
ਹੂੰ
ਅਗੇਨ ਕਿਚਨ ਵਾਂਗੂ ਇੱਥੇ ਹੀ ਜ਼ਿਆਦਾਤਰ ਹੁਣ ਬੰਦੇ ਆਪਣੇ ਮਤਲਬ ਟਾਈਮ ਕੱਢਦੇ ਆ, ਬਹਿ ਕੇ ਟੀ ਵੀ ਟੂਵੀ ਦੇਖਦੇ ਆ, ਫਿਰ ਉਹ ਐਂ ਹਾਂ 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 ਫੈਮਿਲੀ ਏਰੀਆ ਜ਼ਿਆਦਾਤਰ।
ਹੂੰ ਆਇਆ ਗਿਆ ਇੱਥੇ ਹੀ ਰਹਿੰਦਾ ਜ਼ਿਆਦਾਤਰ।
ਹਾਂਜੀ, ਥੋੜ੍ਹਾ ਜਿਹਾ ਵਧੀਆ ਹੋਵੇ, ਖੁੱਲ੍ਹਾ ਡੁੱਲਾ ਹੋਵੇ।
ਇਹ ਥੱਲੇ ਆ, ਥੱਲੇ ਇੱਕ ਤਾਂ ਹੋ ਗਿਆ, ਆਹ ਆ ਗਈ ਲਾਂਡਰੀ, ਵਾਸ਼ਰੂਮ, ਮਡ ਰੂਮ।
ਨਹੀਂ, ਇਹ ਲਾਂਡਰੀ ਨਹੀਂ ਬਈ, ਇਹ ਹੈਗੀ ਆ ਜੀ ਮੱਡ ਰੂਮ ਕਹਿ ਦਿੰਦੇ ਆ ਇਹਨੂੰ।
ਅੱਛਾ, ਓਕੇ, ਕਿਚਨ ਹੋ ਗਈ ਇੱਥੇ ਥੱਲੇ, ਤੇ
ਹਾਂਜੀ ਹਾਂਜੀ, ਲਾਂਡਰੀ ਤਾਂ ਉੱਪਰ ਹੀ ਹੋਊਗੀ ਜੀ। ਹਾਂਜੀ ਹਾਂਜੀ ਹਾਂਜੀ। ਇੱਕ ਫੁੱਲ ਬੈੱਡਰੂਮ ਹੋ ਗਿਆ ਆਹ ਸੀਗਾ ਬਾਈ।
ਫੁੱਲ ਬੈੱਡਰੂਮ ਕਿਹੜੇ ਪਾਸੇ ਆ ਗਿਆ?
ਹਾਂਜੀ, ਆਹ ਫੁੱਲ ਬੈੱਡਰੂਮ ਆ ਬਾਈ,
ਅੱਛਾ, ਹਾਂ ਜੋ ਦਿਖਾ ਦਈਏ।
ਕਲੋਜ਼ਟ ਨਾਲ।
ਮੈਂ ਕਹਿੰਦਾ ਕੱਲਾ ਸ਼ੀਸ਼ਾ ਹੀ ਲੱਗਿਆ ਮੂੰਹ ਦੇਖਣ ਨੂੰ, ਅੰਦਰ ਸੀ ਗੱਲਬਾਤ ਸਾਰੀ।
ਨਹੀਂ ਨਹੀਂ। ਹਾਂਜੀ
ਆਹ ਬੈੱਡਰੂਮ ਹੋ ਗਿਆ ਤੇ ਆ ਅਲਮਾਰੀ ਹੋ ਗਈ, ਤੇ ਵਾਸ਼ਰੂਮ ਅਟੈਚ ਹੈ ਇਹਦੇ ਨਾਲ?
ਹਾਂਜੀ। ਕਲੋਜ਼ਟ ਅਲਮਾਰੀ ਹੋ ਗਈ। ਹਾਂਜੀ, ਵਾਸ਼ਰੂਮ ਇੱਧਰਲੇ ਪਾਸੇ ਆ ਬਾਈ।
ਅੱਛਾ, ਤਾਂ ਕਿ ਦੋਨੇ ਇੱਧਰਲੇ ਬੰਦੇ ਵੀ ਯੂਜ਼ ਕਰ ਸਕਣ ਹਨਾ।
ਹਾਂਜੀ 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 ਹਾਂਜੀ।
ਹਾਂ, ਮਲਟੀਪਰਪਜ਼ ਹੀ ਹੋ ਗਿਆ।
ਸ਼ਾਵਰ ਲੱਗਿਆ ਹੋਇਆ ਜੀ।
ਸ਼ਾਵਰ ਹੋ ਗਿਆ, ਲੈ ਆ ਵੀ ਠੀਕ ਆ, ਲੱਗਿਆ ਹੋਇਆ ਵੀ ਆ ਸ਼ੀਸ਼ਾ ਸ਼ੂਸ਼ਾ ਪੂਰਾ, ਪਰਦੇ ਵਾਲਾ ਕੰਮ ਕੋਈ ਨਹੀਂ।
ਹਾਂਜੀ, ਸ਼ੀਸ਼ਾ ਲੱਗਿਆ ਹੋਇਆ ਪੂਰਾ। ਹਾਂਜੀ ਹਾਂਜੀ ਹਾਂਜੀ
ਹਾਂ, ਅਸੈਸਰੀ ਚੰਗੀ ਆ। ਆ ਆ ਬਹੁਤ ਸੋਹਣਾ ਹਨਾ, ਇਹ ਨਿੱਕੇ ਨਿੱਕੇ ਗੱਲਾਂ ਮਾਇਨੇ ਰੱਖਦੀਆਂ।
ਹਾਂਜੀ ਹਾਂਜੀ ਬਾਈ, ਹਾਂਜੀ। ਹਰ ਇੱਕ, ਹਾਂ, ਛੋਟੀ ਛੋਟੀ ਚੀਜ਼ ਹੈ ਬਾਈ, ਮਤਲਬ ਹਰੇਕ ਚੀਜ਼ ਮਾਇਨੇ ਤਾਂ ਰੱਖਦੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਬਿਲਕੁਲ ਨਾ, ਕਿਉਂਕਿ ਉਮਰ ਲੰਘਣੀ ਇਹਦੇ ਬੰਦੇ ਦੀ ਯਾਰ।
ਮੇਨ ਮਤਲਬ ਕੈਨੇਡਾ ਦੇ ਵਿੱਚ ਤਾਂ ਐਵੇਂ ਹੀ ਆ ਬਾਈ, ਬਈ ਘਰ ਸਾਰਿਆਂ ਦੀ ਹੁੰਦੀ ਆ ਵੀ ਯਾਰ ਵੀ ਮੇਰਾ ਘਰ ਹੋਵੇ ਕੈਨੇਡਾ ਦੇ ਵਿੱਚ ਤੇ ਸੋਹਣਾ ਹੋਵੇ, ਉਹ ਜ਼ਿਆਦਾ ਵਧੀਆ ਚੀਜ਼ ਹੈ।
ਹੂੰ, ਤੇ ਪੇਪਰ ਵਰਕ ਦੇ ਵਿੱਚ ਕਿਵੇਂ ਆ, ਮਤਲਬ ਤੁਸੀਂ ਹੈਲਪ ਕਰੋਗੇ ਜੋ ਲੋਨ ਵਗੈਰਾ ਹੁੰਦੇ ਜਾਂ ਵੀ
ਜਿਹੜੀ ਮਾਰਗੇਜਸ ਹੈਗੀਆਂ ਬਾਈ, ਉਹ ਤਾਂ ਮਤਲਬ ਜਿਹੜੇ ਮਾਰਗੇਜ ਐਕਸਪਰਟ ਨੇ ਬੇਸਿਕਲੀ ਉਹੀ ਕਰਦੇ ਨੇ।
ਉਹੀ ਕਰਨਗੇ?
ਹਾਂਜੀ ਹਾਂਜੀ
ਆਪਣਾ ਕੰਮ ਹੈਗਾ ਘਰ ਬਣਾ ਕੇ ਤੇ ਲਓ ਭਾਈ ਆ ਸੀ।
ਹਾਂਜੀ। ਘਰ ਬਣਾ ਕੇ ਕਸਟਮਰ ਸਰਵਿਸ ਦੇਣੀ, ਵਧੀਆ ਪ੍ਰੋਡਕਟ ਦੇਣਾ।
ਹੂੰ
ਕੋਈ ਵੀ ਕੱਲ੍ਹ ਨੂੰ ਕੋਈ ਸਰਵਿਸ ਕਾਲ ਮਾੜੀ ਮੋਟੀ ਕੋਈ ਨਿੱਕੀ ਹੁੰਦੀ ਆ ਵੀ ਆਪਣਾ ਉਹ ਪ੍ਰੋਪਰਲੀ ਖੜ੍ਹੇ ਆ।
ਖੜੇ ਹੋ ਬਿਲਕੁਲ।
ਹਾਂਜੀ, ਅਸੀਂ ਰਾਈਟ ਵੇ, ਮਤਲਬ ਵਿਦਇਨ ਟਵੰਟੀ ਫੋਰ ਆਵਰਸ ਖੜ੍ਹੇ ਹਾਂ ਜੀ ਅਸੀਂ, ਜੇ ਕੋਈ ਲੱਗਦਾ ਫੋਰ ਐਗਜ਼ਾਮਪਲ ਕੋਈ ਟੂਟੀ ਟਾਟੀ ਮਾੜੀ ਮੋਟੀ ਲੀਕ ਹੋ ਗਈ, ਹਾਂਜੀ, ਉਵੇਂ ਖੜ੍ਹੇ ਹਾਂ ਜੀ ਸਾਰੇ ਆਪਾਂ।
ਹਾਂਜੀ, ਕੋਈ ਲੱਗਦਾ ਰੱਬ ਨਾ ਕਰੇ ਤਾਂ। ਹਾਂ ਹਾਂ, ਅਦਰਵਾਈਜ਼
ਹਾਂਜੀ,
ਬਿਲਕੁਲ। ਸਿੰਘ ਬਿਲਡਰਸ ਅਕਸਰ ਚ ਆਪਦੇ ਆਪ 'ਚ ਵੀ ਬ੍ਰਾਂਡ ਆ ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ।
ਲਾਂਭਾ ਦਾ ਖੈਰ ਤੁਸੀਂ ਕਿੱਥੇ ਆਉਣ ਦੇਣਾ, ਐਡਾ ਵੱਡਾ ਨਾਂ ਬਣਾਇਆ। ਤੇ ਆਹ ਆ ਗਿਆ ਆਪਣਾ ਬੇਸਮੈਂਟ ਲਈ ਜਾਣ ਲਈ ਹੈ ਨਾ, ਥੱਲੇ ਵਾਲੇ ਪਾਸੇ ਤਾਂ ਆਪਾਂ, ਤੇ ਗਰਾਜ ਵੀ ਉਧਰਲੇ ਪਾਸੇ।
ਬੇਸਮੈਂਟ ਤੇ ਸਾਈਡ ਐਂਟਰੀ ਸੀ। ਹਾਂਜੀ ਤੇ ਹਾਂਜੀ, ਗਰਾਜ ਹੈਗਾ ਬਾਈ ਜੀ। ਹਾਂਜੀ ਹਾਂਜੀ, ਆਫ ਕੋਰਸ।
ਹਾਂ, ਇੱਥੋਂ ਦੀ ਵੀ ਆਪਾਂ ਦੇਖ ਸਕਦੇ ਹਾਂ ਗਰਾਜ ਵਾਲੇ ਪਾਸੇ।
ਹਾਂਜੀ, ਅਟੈਚਡ ਗਰਾਜ ਹੈ ਜੀ।
ਹੂੰ ਅਟੈਚ ਗਰਾਜ ਇੱਥੋਂ ਲੈ ਗਰਾਜ ਇੱਥੇ ਆਪਾਂ ਹੀ ਆਪਦੀ ਕਾਰ ਕੂਰ ਖੜਾ ਕੇ ਨਿਗਾਹ ਮਾਰਨੀ ਆ ਅੰਦਰੋਂ ਅੰਦਰ ਹੀ।
ਹਾਂਜੀ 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 ਹਾਂਜੀ।
ਹਾਂ ਬਿਲਕੁਲ, ਇਹ ਠੀਕ ਆ ਗੱਲ ਤੁਹਾਡੀ, ਇਧਰਲੇ ਪਾਸਿਓਂ ਇਹ ਸੋਹਣਾ ਹੋ ਗਿਆ। ਆਪਾਂ ਤਾਂ ਵਾਲੇ ਪਾਸੇ ਵੀ ਚੱਲ ਗਏ।
ਚਲੋ ਜੀ, ਤੁਹਾਨੂੰ ਦਿਖਾਉਂਦੇ ਉੱਪਰ।
ਹੂੰ ਆਜੋ ਉਧਰਲੇ ਪਾਸੇ ਨਵੀਂ ਵੀਰੇ। ਆ ਤੁਹਾਡਾ ਇੱਥੇ ਰਗ ਜਿਹਾ ਵਿਛਾਇਆ ਹੋਇਆ ਇਹਦੇ ਤੇ ਪੌੜੀਆਂ ਤੇ।
ਹਾਂਜੀ ਹਾਂਜੀ, ਲਾਈਟਾਂ ਲੱਗੀਆਂ ਹੋਈਆਂ ਨੇ।
ਹੂੰ ਸੋਹਣੀ ਆ ਰੇਲਿੰਗ ਵੀ ਸੋਹਣੀ ਆ ਤੁਹਾਡੀ ਹਨਾ, ਰੇਲਿੰਗ ਵੀ ਸੋਹਣੀ ਆ।
ਹਾਂਜੀ, thank you ਬਾਈ। ਹਾਂਜੀ ਹਾਂਜੀ
ਜਿਹੜੀ ਚੀਜ਼ ਮੈਨੂੰ ਸੋਹਣੀ ਲੱਗੀ ਮੈਂ ਉਹੀ ਸੋਹਣੀ ਆਖਣੀ ਆ। ਤੇ ਬਾਕੀ ਘਰ ਬਾਈ ਇੱਥੇ ਹਨਾ ਬਣਾਉਣੇ ਵੱਡੀ ਗੱਲ ਆ।
ਹਾਂਜੀ। ਇੱਥੇ ਕੋਈ ਆਪਣੀ ਫੈਮਿਲੀ ਹੈ, ਕੋਈ ਗੁਰੂ ਸਾਹਿਬ ਦੀ ਫੋਟੋ ਲਾਉਣੀ ਹੁੰਦੀ ਹੈ ਜੀ।
ਹਾਂ ਹਾਂ, ਕੁਛ ਵੀ ਹਨਾ, ਮਾਸਟਰਪੀਸ ਕੋਈ ਵਧੀਆ
ਹਾਂਜੀ, ਉਹਦੇ ਲਈ ਅਸੀਂ ਥੋੜ੍ਹਾ ਜਿਹਾ ਹਮੇਸ਼ਾ ਅਸੀਂ ਟਰਾਈ ਕਰਦੇ ਹਾਂ ਵੀ ਉੱਥੇ ਅਸੀਂ ਲਾਈਟ 'ਤੇ ਪ੍ਰੋਪਰ ਜਗ੍ਹਾ ਬਣਾਈਏ।
ਜੀ। ਇੱਧਰਲੇ ਸਾਈਡ, ਇੱਧਰਲੇ ਪਾਸੇ ਨਵੀਂ ਵੀਰੇ ਘੁਮਾ ਕੇ ਦਿਖਾ ਦਿਓ।
ਹਾਂਜੀ ਹਾਂਜੀ
ਇੱਥੇ ਕੋਈ ਵੀ ਤੁਸੀਂ ਤਸਵੀਰ ਲਾ ਸਕਦੇ ਹੋ।
ਹਾਂਜੀ ਹਾਂਜੀ
ਅੱਜ ਇੱਥੇ ਲਾਈਟ ਲੱਗੀ ਹੋਈ ਆ, ਫੈਮਿਲੀ ਦੀ ਲਾ ਲਓ, ਗੁਰੂ ਜੇ ਤੁਸੀਂ ਗੁਰੂ ਪੀਰ ਨੂੰ ਮੰਨਦੇ ਹੋ, ਕੁਛ ਵੀ ਤੁਹਾਡੇ ਲਈ ਹੋ ਸਕਦਾ। ਆਹ ਉੱਪਰਲਾ ਸੇਮ ਆ ਗਿਆ ਢਾਂਚਾ।
ਹਾਂਜੀ ਹਾਂਜੀ। ਆਹ ਬੋਨਸ ਰੂਮ ਆ। ਹਾਂਜੀ, ਅਗੇਨ। ਹਾਂਜੀ,
ਹਾਂ ਲੈ, ਇਹ ਐਂ ਲੱਗੀ ਹੁੰਦੀ ਆ ਕਿ ਨੈਗ ਵੀ ਕਰਦੀ ਆ ਇਹ?
ਨਹੀਂ, ਨੈਗ ਕਰਦੀ ਹੈ ਜੀ, ਪ੍ਰੋਪਰ ਹੀਟ ਆਉਂਦੀ ਹੈ।
ਅੱਛਾ, ਹੂੰ ਹੀਟ ਆਉਂਦੀ ਆ, ਠੀਕ ਆ ਗੱਲਬਾਤ ਬਈ।
ਹਾਂਜੀ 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 ਹਾਂਜੀ। ਹੀਟਰ, ਇਲੈਕਟ੍ਰੋਨਿਕ ਹੀਟਰ ਹੈ ਜੀ।
ਆ ਸਾਰਾ ਇੱਥੇ ਰਗ ਵਿਛਿਆ ਹੋਇਆ ਵਾ।
ਇਹ ਸਾਰਾ ਰਗ ਵਿਛਿਆ ਹੋਇਆ ਜੀ।
ਹੂੰ ਇਹ ਵਿਛਿਆ ਇੱਥੇ ਤਿੰਨ ਉੱਪਰਲੇ ਪਾਸੇ।
ਤਿੰਨ ਬੈੱਡਰੂਮ ਉੱਪਰ ਹੈ ਜੀ। ਹਾਂਜੀ, ਇੱਕ ਹੈਗਾ ਇਹ ਹੈਗਾ ਵਧੀਆ।
ਆਹ ਆ ਗਿਆ ਵਿਦ ਵਾਸ਼ਰੂਮ
ਨਹੀਂ, ਵਾਸ਼ਰੂਮ ਤਾਂ ਉੱਪਰਲੇ ਪਾਸੇ ਦੋ ਹੀ ਨੇ ਜੀ, ਇੱਕ ਮਾਸਟਰ ਬੈੱਡਰੂਮ ਦੇ ਨਾਲ ਆ, ਇੱਕ ਕਾਮਨ ਵਾਸ਼ਰੂਮ ਹੈ ਇੱਥੇ।
ਦੋ ਹੀ। ਤੇ ਇਹ ਇੱਧਰਲੇ ਬਾਹਰ ਜਾਣ ਇਹ ਕੀ ਕਲੋਜ਼ਟ ਹੋ ਗਈ।
ਇਹ ਹੈਗੇ ਨਹੀਂ, ਕਲੋਜ਼ਟ ਹੈ ਜੀ ਇਹ।
ਓਕੇ, ਕੱਪੜਾ ਲੱਤਾ ਰੱਖਣ ਨੂੰ ਇਹ ਹੋ ਗਈ।
ਹਾਂਜੀ ਬਾਈ। ਹਾਂਜੀ
ਪਰ ਇੱਥੋਂ ਵਿਊ ਸ਼ਾਨਦਾਰ ਫਿਰ ਇੱਥੋਂ ਦਿਸਦਾ ਯਾਰ।
ਹਾਂਜੀ।
ਜਿਹਦੇ ਕੋਲ ਆਹ ਕਮਰਾ ਹੋਊਗਾ ਉਹਦੀ ਚੜ੍ਹਾਈ ਹੋਊਗੀ ਪੂਰੀ।
ਲਾਈਟ
ਹਾਂ
ਲਾਈਟ ਬਹੁਤ ਆ ਸਾਰੇ ਘਰ 'ਚ ਹੀ ਲਾਈਟ Harbhej ਬਾਈ ਬਹੁਤ ਆ।
ਹਾਂ, ਚਾਨਣ ਦਾ ਤੁਸੀਂ ਬਹੁਤ ਖਿਆਲ ਰੱਖਿਆ।
ਹਾਂ, ਇੱਕ ਊਂ ਵੀ ਨਾ ਕਾਰਨਰ ਲੋਟ ਹੋਣ ਕਰਕੇ ਵਿੰਡੋਜ਼ ਬਹੁਤ ਲੱਗੀਆਂ ਹੋਈਆਂ ਨੇ ਇਸ ਘਰ 'ਚ ਵੀ।
ਹੂੰ ਹਾਂ, ਮੈਂ ਤਾਂ ਵੀ ਘਰ ਦੇ ਜੀ ਜੇ ਦੋ ਹੋਏ ਤਿੰਨ ਹੋਏ ਹਨਾ, ਉਹਨਾਂ ਲੜ ਪੈਣਾ ਆਹ ਕਮਰੇ ਪਿੱਛੇ, ਉਹਨੂੰ ਕੰਮ ਵੱਧ ਕਰਨਾ ਪਿਆ ਕਰਨਾ, ਕਹਿਣਾ ਜੇ ਆਹ ਕਮਰਾ ਲੈਣਾ ਤਾਂ ਭਾਈ ਆਹ ਸਾਰਾ ਕੰਮ ਤੈਨੂੰ ਕਰਨਾ ਪਿਆ ਕਰਨਾ।
ਹਾਂਜੀ ਹਾਂਜੀ
ਫਾਈਵ ਸਟਾਰ ਵਾਂਗੂ ਨਾ ਇਹਦੀ ਫੀਲਿੰਗ ਵੱਧ ਵੱਖਰੀ ਆ, ਕਿਉਂਕਿ ਇਹਦਾ ਵਿਊ ਚੰਗਾ।
ਹਾਂਜੀ ਹਾਂਜੀ। ਵਿਊ ਬਹੁਤ ਵਧੀਆ ਬਾਈ। ਹਾਂਜੀ ਹਾਂਜੀ ਹਾਂਜੀ।
ਹਾਂ, ਵਿਊ ਦਾ ਮੁੱਲ ਆ। ਆ ਗਿਆ ਵਾਸ਼ਰੂਮ ਇੱਧਰ ਵੀ।
ਇਹ ਕਾਮਨ ਵਾਸ਼ਰੂਮ ਆ ਬਾਈ। ਹਾਂਜੀ ਹਾਂਜੀ।
ਹੂੰ ਕਾਮਨ ਵਾਸ਼ਰੂਮ ਆ ਗਿਆ। ਲੈ ਵੀ ਲੈ, ਇੱਥੇ ਉਹ ਲੱਗਣਾ ਬਾਕੀ ਆ।
ਹਾਂ, ਉਹ ਪੜਦਾ ਆ ਬਾਈ, ਮੋਸਟਲੀ ਲੱਗ ਜਾਂਦਾ ਜੀ ਉਰੇ।
ਉਹ ਕੀ ਕਹਿੰਦੇ, ਪਰਦਾ ਲੱਗ ਜਾਂਦਾ ਜਾਂ ਉਹ ਪਰਦਾ ਹੀ ਲੱਗੂਗਾ ਮੇਬੀ, ਦੂਜਾ ਤਾਂ ਨਹੀਂ ਲੱਗਣਾ ਇੱਥੇ।
ਹਾਂਜੀ ਹਾਂਜੀ ਹਾਂਜੀ। ਜਾਂ ਆਪਾਂ ਗਲਾਸ ਲਵਾਉਣਾ, ਉਹ ਵੀ ਲੱਗ ਜਾਂਦਾ ਜੀ।
ਉਹ ਲੱਗ ਜੂ ਗਲਾਸ, ਗਲਾਸ ਲੱਗ ਜੂ।
ਹਾਂਜੀ, ਆਹ ਸੈਕੰਡ ਬੈੱਡਰੂਮ ਆ ਜੀ, ਕਲੋਜ਼ਟ ਅਗੇਨ ਨਾਲ ਬਾਈ।
ਹੂੰ ਅੱਛਾ, ਇਸ ਹੂੰ ਪਰ ਗੱਲ ਹੈਗੀ ਏ,
ਹਾਂਜੀ, ਵਿੰਡੋ ਇਹਦੇ ਵਿੱਚ ਵੀ ਵੱਡੀ ਆ।
ਹਾਂਜੀ।
ਵਿਊ ਇਧਰੋਂ ਵੀ ਤਕੜਾ ਹੀ ਆ।
ਹਾਂਜੀ ਬਾਈ।
ਹੁਣ ਜਿਵੇਂ ਪੀਲੇ ਜੇ ਬਾਹਰ ਹੋ ਚੁੱਕੇ ਦਰਖਤ ਹਨਾ।
ਹਾਂਜੀ, ਜਿਵੇਂ ਹੁਣ ਠੰਡ ਆ ਜਾਣੀ ਆ, ਬਜ਼ੁਰਗ ਹੁਣ ਕਈ ਵਾਰ ਬਾਹਰ ਨਹੀਂ ਜਾਂਦੇ, ਚਲੋ ਮਤਲਬ ਬਾਹਰ ਦੇਖ ਦੂਖ ਕੇ ਥੋੜ੍ਹਾ ਜਿਹਾ ਐਂ ਵੀ ਟਾਈਮ ਜਿਹਾ ਕੱਢਣਾ ਸੌਖਾ ਹੋ ਜਾਂਦਾ।
ਹਾਂ ਹਾਂ, ਜਦੋਂ ਹਾਂ ਬਰਫਾਂ ਬੁਰਫਾਂ ਪੈ ਜਾਣੀਆਂ ਹੁਣ ਗਾਂ ਤੇ ਅੰਦਰ ਨਿੱਘ ਮਾਣੋ।
ਹਾਂਜੀ ਹਾਂਜੀ, ਬਿਲਕੁਲ ਹਾਂਜੀ।
ਤੇ ਆਹ ਕਲੋਜ਼ਟ ਹੋ ਗਈ, ਕਲੋਜ਼ਟ ਹੋ ਗਈ।
ਇਹ ਵੀ ਕਲੋਜ਼ਟ ਆ ਬਾਈ। ਹਾਂਜੀ
ਨਹੀਂ ਠੀਕ ਆ ਤੁਹਾਡਾ ਰੰਗ ਕਲਰ ਕੂਲਰ ਕੀ ਨਾ।
ਹਾਂਜੀ।
ਹੂੰ, ਸੋਹਣਾ ਕੀਤਾ ਕੰਮ ਬਈ। ਤੇ ਆਹ ਥੱਲੇ ਵਾਲੇ ਪਾਸੇ, ਇੱਧਰਲੇ ਪਾਸੇ ਕੀ ਆ?
ਇਹ ਹੈਗੀ ਆ ਲਾਂਡਰੀ ਵੀਰੇ, ਜਿਹੜੀ ਆ ਆਹ ਹੈਗੀ ਆ ਜੀ, ਇਹ ਲਾਂਡਰੀ ਆ।
ਲਾਂਡਰੀ? ਇਹ ਲਾਂਡਰੀ?
ਹਾਂਜੀ ਹਾਂਜੀ, ਸ਼ੈਲਫ ਪਈ ਹੋਈ ਹੈ ਉੱਪਰ ਪ੍ਰੋਪਰਲੀ।
ਓਕੇ, ਇਹ ਲਾਂਡਰੀ ਵਾਲਾ ਸਿਸਟਮ ਹੋ ਗਿਆ। ਹੂੰ, ਇਹ ਹੋ ਗਈ
ਹਾਂਜੀ, ਤੇ ਆਹ ਹੈਗਾ ਜੀ ਮੇਨ ਮਾਸਟਰ ਬੈੱਡਰੂਮ ਘਰ ਦਾ ਵੱਡਾ।
ਮਾਸਟਰ।
ਇਹਦੇ ਵਿੱਚ ਵੀ ਵਾਸ਼ਰੂਮ ਕਾਫੀ ਵੱਡਾ ਬਣਾਇਆ ਹੋਇਆ ਜੀ ਆਪਾਂ।
ਇਹ ਲੈ, ਇਹ ਤਾਂ ਤੁਸੀਂ ਤਾਜ ਹੋਟਲ ਨਾਲੋਂ ਵੀ ਵੱਡਾ ਕੰਮ ਕਰੀ ਬੈਠੇ ਹੋ।
ਹਾਂਜੀ,
ਆ ਦੇਖੋ ਸਹੀ ਆ ਕਿੱਡਾ ਵਾਸ਼ਰੂਮ ਆ, ਲੈ ਕਮਾਲ ਆ ਯਾਰ, ਲੈ ਕਮਾਲ।
ਇਹ ਵੀ ਹੁਣ ਤੁਸੀਂ ਦੇਖੋ।
ਇਹ ਇੱਥੇ ਮੁਖੀਏ ਨੇ ਪੈਣਾ, ਘਰ ਦੇ ਮੁਖੀਏ ਨੇ।
ਹਾਂ, ਤੁਸੀਂ ਐਵੇਂ ਲਾ ਲਓ ਵੀ ਜਿਹੜੇ ਬੰਦੇ ਨੇ ਮਾਰਗੇਜ ਪੇ ਕਰਨੀ ਆ ਉਹ ਇੱਥੇ ਪਊ।
ਹਾਂ, ਜਿਹਨੇ ਕਿਸ਼ਤਾਂ ਪੇ ਕਰਨੀਆਂ ਉਹ ਉਹ ਇੱਥੇ ਉਹ ਸਰਦਾਰੀ ਦੇਖ।
ਹਾਂ,
ਸਵਾਦ ਵੀ ਤਾਂ ਆਉਣਾ ਹੀ ਚਾਹੀਦਾ, ਕਿਸ਼ਤਾਂ ਕੁਸ਼ਤਾਂ ਆ ਲਈ ਲੂਈ ਜਾਣੀਆਂ ਹੁੰਦੀਆਂ ਆ, ਚੱਲੀ ਜਾਂਦੇ।
ਨਾ ਇਹ ਚੱਲੀ ਜਾਂਦਾ ਬਾਈ। ਹਾਂਜੀ ਹਾਂਜੀ,
ਜੋ ਗਵਾਂਢੀ ਨੇ ਵੀ ਦੇਣੀਆਂ ਹੀ ਆ, ਕਿਹੜਾ ਆਪਾਂ ਇਕੱਲੇ ਨੇ ਦੇਣੀਆਂ। ਇੱਧਰ ਝਾਕ ਲਓ, ਇੱਧਰ ਵਾਲੇ ਨੇ ਵੀ ਦੇਣੀਆਂ, ਇੱਧਰ ਵਾਲੇ ਨੇ ਵੀ ਦੇਣੀਆਂ ਕਿਸ਼ਤਾਂ, ਆਪੇ ਦਈ ਦੂਈ ਜਾਣਗੇ, ਪਰ ਪਾਓ ਤਾਂ ਮੌਜ ਨਾਲ।
ਸਹੀ ਸਹੀ ਗੱਲ ਹੈ। ਹਾਂਜੀ ਹਾਂਜੀ।
ਆ ਲੈ, ਆ ਵੀ ਠੀਕ ਆ ਵੀਰੇ ਗੱਲ।
ਸਟੈਂਡਿੰਗ ਸ਼ਾਵਰ ਬਾਈ। ਹਾਂਜੀ, ਟਰਾਈ ਕਰਦੇ ਆਂ ਵੀ ਪ੍ਰੋਪਰਲੀ ਫਿਨਿਸ਼ ਕਰਨ ਦੀ, ਉੱਪਰ ਤੱਕ ਟਾਈਲਾਂ ਲਾ ਕੇ ਸਾਰਾ।
ਹਾਂ, ਸਟੈਂਡਿੰਗ ਸ਼ਾਵਰ। ਹੂੰ ਜੀ, ਨਹੀਂ ਵੀ ਕੰਮ ਤਾਂ ਵੀ ਮੰਨਣਾ ਪਊਗਾ।
ਹਾਂਜੀ, ਯਾ
ਆਹ ਕਾਹਦੇ ਆਹ
ਹਾਂਜੀ। ਇਹ ਸੋਕੋ ਟੱਬ ਆ ਬਾਈ।
ਮਤਲਬ ਉਹ ਗਰਮ ਪਾਣੀ ਜਿਹਾ ਪਾ ਕੇ ਬੈਠਣ ਨੂੰ?
ਅਮ ਗਰਮ ਠੰਡਾ ਪਾਣੀ ਜੋ ਮਰਜ਼ੀ। ਹਾਂਜੀ,
ਅੱਛਾ, ਇਹ ਅੰਗਰੇਜ਼ਾਂ ਵਾਲਾ ਹਿਸਾਬ ਕਿਤਾਬ ਆ ਗਿਆ।
ਇਹ ਅੰਗਰੇਜ਼, ਹਾਂ ਬਸ ਉਵੇਂ ਆ ਜੀ।
ਹਾਂ, ਗੱਲ ਇਹ ਆ ਵੀ ਉਹ ਅੰਗਰੇਜ਼ਾਂ ਵਾਲੇ ਹਿਸਾਬ ਕਿਤਾਬ ਚ ਆ ਗਈ ਗੱਲ ਵੀ ਆਹ ਇੱਧਰ ਨੀਵਾਂ ਜਿਹਾ ਉੱਤਰ ਕੇ ਇੱਧਰ ਨੂੰ ਆ ਜਾਣਾ।
ਹਾਂਜੀ ਹਾਂਜੀ, ਆਹ ਕਲੋਜ਼ਟ ਆ ਗਈ ਇੱਧਰਲੇ ਪਾਸੇ ਬਾਈ, ਜਿਹੜੀ ਮਾਸਟਰ ਬੈੱਡਰੂਮ ਦੀ।
ਆ ਜੀ ਹਾਂ, ਬਹੁਤ ਵੀ ਕਮਾਲ। ਹੂੰ, ਅੱਛਾ, ਇਹ ਤਾਂ ਮਾਸਟਰ ਫਿਰ ਪੂਰਾ ਹੀ ਪੂਰੀ ਕਿੰਗ ਹੀ ਮੰਨ ਲਓ ਵੀ ਕਿ ਬਾਦਸ਼ਾਹ ਨਹੀਂ ਪੈਣਾ ਹਨਾ।
ਹਾਂ ਬਸ।
ਸਪੇਸ ਬਹੁਤ ਹੋ ਜਾਂਦਾ ਕੱਪੜਾ ਲੱਤਣ ਨੂੰ, ਫਿਰ ਜਦੋਂ ਕਿੰਗ ਆ ਤਾਂ ਫਿਰ ਕੱਪੜੇ ਵੀ ਨਾ ਤਾਂ ਬਦਲਵੇਂ ਪਾਉਣੇ ਆ ਉਹਨੇ।
ਹਾਂਜੀ, ਬਿਲਕੁਲ ਬਿਲਕੁਲ ਬਾਈ।
ਹਾਂ
ਹਾਂਜੀ, ਆ ਮਾਸਟਰ ਬੈੱਡਰੂਮ ਆ ਬਾਈ, ਇਹਦੀ ਦਸ ਫੁੱਟ ਸੀਲਿੰਗ ਆ ਉੱਪਰ ਤੱਕ, ਜਿਹੜੀ ਇੱਥੋਂ ਲੈ ਕੇ ਮੇਨ ਫਲੋਰ ਤੋਂ ਲੈ ਕੇ ਆਪਣਾ ਟਾਪ ਤੱਕ।
ਜੀ ਜੀ ਜੀ, ਬਹੁਤ ਸੋਹਣਾ ਵੀ।
ਤੇ ਪਿਛਲੇ ਪਾਸੇ ਹਾਂਜੀ ਥੋੜ੍ਹਾ ਜਿਹਾ।
ਤੇ ਬੈੱਡ ਇਸ ਸਾਈਡ ਲੱਗੋ ਆਏ ਐਂ ਲੱਗ ਜੂ ਤਾਂ ਇੱਥੋਂ ਹੀ ਵਿਊ ਬਈ।
ਹਾਂਜੀ, ਕਿੰਗ ਸਾਈਜ਼ ਆ ਵਧੀਆ। ਹਾਂਜੀ ਹਾਂਜੀ ਹਾਂਜੀ
ਹਾਏ ਰੱਬਾ ਮੇਰਿਆ, ਇੱਧਰਲੇ ਪਾਸੇ ਲੈ ਕਾਲੀਆਂ ਘਟਾਵਾਂ ਚੜੀਆਂ ਹੋਈਆਂ, ਪੀਲੇ ਪੀਲੇ ਰੁੱਖ, ਆਉਂਦਾ ਨਾ ਨਜ਼ਾਰਾ, ਵਿਊ ਆਉਂਦਾ ਬਾਈ ਵਧੀਆ। ਦਿਖਾਈ ਕਰਾਂ ਇੱਧਰਲੇ ਪਾਸੇ, ਬਾਹਰਲੇ ਹੋਰ ਨੇੜੇ ਕਰਕੇ ਦਿਖਾ ਯਾਰ, ਕਮਾਲ ਵਿਊ ਬੜਾ ਸੋਹਣਾ ਯਾਰ। ਵਿਊ ਦਾ ਕੋਈ ਮੁੱਲ ਆ ਹੈ? ਆਹ ਵਿਊ ਵਾਲੇ ਘਰ ਤੁਹਾਨੂੰ ਮਿਲ ਜਾਣਾ ਵਾ। ਆਹ ਦੇਖੋ ਲੈ, ਹਜੇ ਘਰ ਇਹ ਬਾਣੀ ਡਿਵੈਲਪ ਹੋ ਰਿਹਾ ਹੈ ਨਾ ਪ੍ਰੋਪਰ।
ਹਾਂ ਇਹ
ਆਂਢੀਆਂ ਗਵਾਂਢੀਆਂ ਨੇ ਵੀ ਘਾਹ ਹਜੇ ਲਾਉਣਾ ਵਾ।
ਹਾਂਜੀ ਬਾਈ, ਇਹ ਥੋੜ੍ਹੀ ਨਵੀਂ ਕਮਿਊਨਿਟੀ ਆ, ਹੌਲੀ ਹੌਲੀ ਮਤਲਬ ਬਣ ਰਹੇ ਨੇ ਮਤਲਬ।
ਹੂੰ, ਬਿਲਕੁਲ ਬਿਲਕੁਲ।
ਹਾਂਜੀ
ਦੇਖੋ ਲੈ, ਇਹ ਜਿਹੇ ਸ਼ਾਨਦਾਰ ਨਜ਼ਾਰੇ ਦੇ ਵਿੱਚ ਘਰ ਮਿਲ ਜਾਣਾ ਤੁਹਾਨੂੰ।
ਹਾਂਜੀ
ਤੇ ਆਜੋ ਅੱਗੇ ਚੱਲਦੇ ਹਾਂ, ਹੋਰ ਵੀ ਗੱਲਾਂ ਬਾਤ। ਆਹ ਆਹ ਦਿਖਾਇਓ ਤਾਂ ਵਾਲੇ ਪਾਸੇ।
ਆਹ ਵੀ ਸੋਹਣਾ ਤੁਹਾਡਾ ਲਾਇਆ। ਮੈਂ ਹਰ ਕਮਰੇ 'ਚ ਤੁਹਾਡਾ ਯੂਨੀਕ ਆ, ਹਨਾ?
Thank you ਬਾਈ। ਹਰ ਇੱਕ ਚੀਜ਼, ਹਾਂਜੀ ਬਾਈ, ਹਾਂਜੀ।
ਦੇਖੋ ਗੱਲ ਇਹ ਆ ਵੀ ਘੱਟੋ ਘੱਟ ਉਹਨੂੰ ਕਿਸ਼ਤਾਂ ਦੇ ਰਾਤ ਨੂੰ ਪਏ ਨੂੰ ਆਏ ਨਾ ਲੱਗਿਆ ਵੀ ਕਿਸ਼ਤਾਂ ਵਾਲਾ ਬੋਝ ਚੜਿਆ ਹੁੰਦਾ, ਘੱਟੋ ਘੱਟ ਐਂ ਲੱਗੇ ਰੁਪਈਏ ਦੇਵਾਂਗੇ ਯਾਰ, ਅਗਲੇ ਨੇ ਬਣਾ ਕੇ ਕਿੱਡਾ ਵਧੀਆ ਦਿੱਤਾ।
ਹਾਂ, ਨਹੀਂ, ਹਾਂ, ਟਰਾਈ ਤਾਂ ਬਾਈ ਐਵੇਂ ਹੀ ਹੁੰਦੀ ਆ ਵੀ ਹੰਡਰਡ ਪਰਸੈਂਟ ਸੈਟਿਸਫੈਕਸ਼ਨ ਹੀ ਹੋਵੇ ਹੈ ਨਾ ਕਲਾਇੰਟ ਦੀ, ਬਈ ਕੋਈ ਭਾਈ ਮਤਲਬ ਐਂ ਜਿਹਾ ਨਾ ਲੱਗੇ ਯਾਰ ਵੀ ਮਹਿੰਗਾ ਲੈ ਲਿਆ, ਐਂ ਕਰ ਲਿਆ, ਉਹ ਕਰ ਲਿਆ।
ਹਾਂ ਹਾਂ ਹਾਂ
ਪਰ ਅਗੇਨ ਜਿਵੇਂ ਪਹਿਲਾਂ ਵੀ ਗੱਲ ਕਰਦੇ ਹਾਂ, ਜਿਹੜੀ ਮਿੱਥ ਆ ਵੀ ਮਹਿੰਗੇ ਨੇ, ਮਹਿੰਗੇ ਮੁੰਗੇ ਕੋਈ ਨਹੀਂ ਹੈਗੇ ਬਾਈ।
ਹੂੰ ਹੂੰ
ਮਾਰਕੀਟ ਦੇ ਐਨ ਅਕੋਰਡਿੰਗ ਟੂ the market ਜੋ ਪ੍ਰਾਈਸ ਚੱਲਦੀ ਹੈਗੀ ਆ, ਉਸ ਹਿਸਾਬ ਦੇ ਨਾਲ ਹੀ ਸਾਰਾ ਕੁਛ ਹੈ ਜੀ।
ਬਾਕੀ ਐ ਨਾ, ਤੁਸੀਂ ਵੀ ਕੰਪੀਟੀਸ਼ਨ ਦੀ ਦੁਨੀਆ ਦੇ ਵਿੱਚ ਹੋ, ਤੁਸੀਂ ਕਿਹੜਾ ਕੋਈ ਅਲੱਗ ਗ੍ਰਹਿ ਤੇ ਇਕੱਲੇ ਹੋ?
ਬਿਲਕੁਲ ਬਾਈ, ਹਾਂਜੀ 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 ਹਾਂਜੀ।
ਤੁਹਾਡੇ ਮੁਕਾਬਲੇ ਦੇ ਵਿੱਚ ਹੋਰ ਵੀ ਬਹੁਤ ਨੇ।
ਬਹੁਤ ਨੇ, ਹਾਂਜੀ ਹਾਂਜੀ।
ਤੁਸੀਂ ਕੁਆਲਿਟੀ ਦਾ ਮੁਕਾਬਲਾ ਕੁਆਲਿਟੀ ਨਾਲ ਕਰਾਂਗੇ ਤਾਂ ਸ਼ਾਇਦ ਨਾ ਲੱਗੋਗੇ ਤੁਸੀਂ, ਹੈ ਨਾ?
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਸਿੱਧੀਆਂ ਗੱਲਾਂ ਨੇ। ਜੇ ਕੋਈ ਮਾੜਾ ਢਾਂਚਾ ਲਾਤਾ, ਉਵੇਂ ਜੁਗਾੜਮੈਂਟ ਕਰਤਾ, ਹਨਾ, ਤਾਂ ਫਿਰ ਤਾਂ ਸਸਤੇ ਵੀ ਬਣ ਜਾਣੇ ਆ।
ਬਿਲਕੁਲ ਬਾਈ, ਹਾਂਜੀ ਹਾਂਜੀ। ਬਿਲਕੁਲ। ਕੁਆਲਿਟੀ ਦਾ ਤਾਂ ਬਾਈ ਅਸੀਂ ਜਮਾਂ ਹੀ ਮਤਲਬ ਸਮਝ ਲਓ ਐਵੇਂ ਹੀ ਲਾ ਲਓ ਵੀ ਕੋਈ ਵੀ ਕੁਆਲਿਟੀ ਪੱਖੋਂ ਤਾਂ ਅਸੀਂ ਟਰਾਈ ਕਰਦੇ ਹਾਂ ਵੀ ਅਸੀਂ ਕੋਈ ਚੀਜ਼ ਛੱਡੀਏ ਨਾ, ਹੈ ਨਾ।
ਹੂੰ
ਨਿੱਕੀਆਂ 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 ਚੀਜ਼ਾਂ, ਹਰ ਇੱਕ ਚੀਜ਼। ਹੁਣ ਤੁਹਾਨੂੰ ਮੈਂ ਮਤਲਬ ਟਨਸ ਆਫ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਮਤਲਬ ਜੇ ਡਿਸਕ੍ਰਾਈਬ ਕਰਨ ਲੱਗਾ, ਮੈਨੂੰ ਲੱਗਦਾ ਇੱਥੇ ਆਪਾਂ ਨੂੰ ਰਾਤ ਹੋ ਜਾਣੀ ਆ।
ਰਾਤ ਹੋ ਜਾਣੀ ਆ ਜੀ।
ਛੋਟੀਆਂ ਛੋਟੀਆਂ ਚੀਜ਼ਾਂ ਬਹੁਤ ਨੇ।
ਵੀ ਦੇਖੋ, ਆਹ ਵਧੀਆ ਚੀਜ਼ ਆ ਫਿਰ, ਲਾਈਟਾਂ ਆਫ ਆ ਸਾਰੀਆਂ, ਹਨਾ, ਚਾਨਣ ਜਿਹਾ ਪਤਾ ਲੱਗਦਾ ਪੌੜੀਆਂ ਇੱਧਰ ਨੂੰ ਆ ਭਾਈ।
ਹਾਂਜੀ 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 ਹਾਂਜੀ
ਤੇ ਪੀਤੀ ਖਾਧੀ ਤੁਹਾਨੂੰ ਪਤਾ ਹੀ ਆ ਹੁਣ, ਤੇ ਸਾਰਾ ਧਿਆਨ ਤੁਹਾਨੂੰ ਬਰੀਕੀ ਨਾਲ ਬੜਾ ਰੱਖਿਆ ਤੁਹਾਡਾ ਬਈ।
<laughs> ਹਾਂਜੀ।
ਤੇ ਆਹ ਰੀਲਿੰਗ ਦਿਖਾ ਦਿਓ ਭਰਾ ਇੱਧਰਲੇ ਪਾਸਿਓਂ, ਬਹੁਤ ਸੋਹਣਾ ਤੁਹਾਨੂੰ ਨਜ਼ਰ ਆਊਗਾ ਇੱਧਰਲੇ ਪਾਸਿਓਂ ਵਿਊ। ਆਹ ਉਤਲੇ ਕੀ ਕਹਿੰਦੇ ਆ ਇਹਨੂੰ?
ਸ਼ੈਂਡਲੀਅਰ ਜੀ, ਹਾਂਜੀ, ਮੇਨ ਫੁੱਲ ਦਾ।
ਹਾਂ, ਤੇ ਇਹ ਇਹ ਵੀ ਬਹੁਤ ਸੋਹਣਾ ਨਜ਼ਾਰਾ।
ਹਾਂਜੀ
ਮਤਲਬ ਓਵਰਆਲ ਤੁਹਾਨੂੰ ਹਰ ਪਾਸਿਓਂ ਖੂਬਸੂਰਤੀ, ਨੇਚਰ।
ਹਾਂਜੀ
ਘਰ ਦੇ ਵਿੱਚ ਜਿਹੜੀ ਮੈਨੂੰ ਚੀਜ਼ ਚੰਗੀ ਲੱਗੀ ਉਹ ਇਹ ਆ ਕਿ ਤੁਸੀਂ ਘਰ ਦੇ ਅੰਦਰ ਬੈਠੇ ਹੋ ਤਾਂ ਤੁਹਾਨੂੰ ਹਰ ਪਾਸਿਓਂ ਕੁਦਰਤੀ ਨਜ਼ਾਰੇ ਦਿਸਦੇ ਹੋਣਗੇ।
ਹਾਂਜੀ।
ਇਹ ਤੁਹਾਡੀ ਖਾਸੀਅਤ ਹੈ, ਕਿਉਂਕਿ ਵਿਊ ਪੁਆਇੰਟ ਇਸ ਘਰ ਦੀ ਖਾਸੀਅਤ ਲੱਗੀ ਮੈਨੂੰ, ਇਹ ਸਭ ਤੋਂ ਬੈਸਟ ਲੱਗਿਆ ਵੀ ਕਿਉਂਕਿ ਬਾਕੀ ਇੱਕ ਦੂਜੇ ਨਾਲ ਜੁੜੇ ਹੋਏ ਨੇ, ਉੱਥੇ ਉਹਨਾਂ ਵਿਊ ਸ਼ਾਇਦ ਨਹੀਂ ਦਿਸਦਾ।
ਬਿਲਕੁਲ। ਹਾਂਜੀ ਹਾਂਜੀ।
ਇਹ ਇਸ ਪੁਆਇੰਟ ਤੇ ਘਰ ਬਣਿਆ ਹੈਗਾ ਜਿੱਥੋਂ ਤੁਹਾਨੂੰ ਹਰ ਪਾਸੇ ਕੁਦਰਤ ਦਿਸੂਗੀ ਤੇ ਬੰਦੇ ਦਾ ਜਿਉਣਾ ਸੌਖਾ ਹੀ ਕੁਦਰਤ ਕਰਦੀ ਆ, ਹਨਾ?
ਬਿਲਕੁਲ ਜੀ। ਹਾਂਜੀ ਹਾਂ ਹਾਂਜੀ ਹਾਂਜੀ।
ਇਹ ਚੀਜ਼ਾਂ ਜ਼ਰੂਰੀ ਆ। ਮਾਨਸਿਕ ਮੈਡੀਟੇਸ਼ਨ ਆ ਯਾਰ ਇਹ ਘਰ, ਮਤਲਬ ਮੈਡੀਟੇਸ਼ਨ ਰੂਮ।
ਬਿਲਕੁਲ ਜੀ।
ਤੁਸੀਂ ਇਹਨੂੰ ਇਹ ਇਸ ਤਰੀਕੇ ਨਾਲ ਵੀ ਲੈ ਕੇ ਚੱਲ ਸਕਦੇ ਹੋ, ਜਿੱਥੋਂ ਤੱਕ ਮੈਨੂੰ ਲੱਗਦਾ।
ਯਾ
ਤੇ ਥੱਲੇ ਵਾਲੇ ਪਾਸੇ ਚੱਲਦੇ ਆਂ। ਲੈ ਵੀ ਆਹ ਸ਼ਾਨਦਾਰ ਵਿਊ ਵਾਲਾ ਘਰ, ਜਦੋਂ ਮਰਜ਼ੀ ਸੰਪਰਕ ਕਰ ਲਿਓ। ਬਾਈ ਜੀ ਧੰਨਵਾਦ ਤੁਹਾਡਾ ਤਹਿ ਦਿਲੋਂ ਵੀ ਇਹ ਕਮਾਲ ਦਾ ਘਰ ਬਣਾਇਆ ਤੁਸੀਂ, ਹਨਾ।
thank you by, thank you ਜੀ, thanks for coming ਬਾਈ। ਹਾਂਜੀ ਹਾਂਜੀ ਹਾਂਜੀ।
ਦੇਖੋ ਘਰ ਹਰੇਕ ਨੇ ਲੈਣਾ, ਰੀਝ ਆ, ਜੇ ਚੰਗਾ ਬਣਿਆ ਹੋਵੇ ਤਾਂ ਗੱਲ ਹੋਰ ਹੋ ਜਾਂਦੀ ਆ।
ਬਿਲਕੁਲ ਬਿਲਕੁਲ।
ਤਾਂ ਦਰਸ਼ਕੋ ਤੁਹਾਨੂੰ ਮੈਂ ਨੰਬਰ ਪਾ ਦੂੰਗਾ, ਕਾਲ ਕਰ ਲਿਓ। ਸਿੰਘ ਬਿਲਡਰ ਵਾਲੇ ਨਾਂ ਚੱਲਦਾ ਵਾ, ਮੇਰੇ ਨਾਲੋਂ ਵੱਧ ਖੈਰ ਤੁਸੀਂ ਜਾਣਦੇ ਹੋ, ਹਨਾ। ਜੋ ਮੈਂ ਪਤਾ ਕੀਤਾ ਉਵੇਂ ਬੰਦੇ ਸਰਾ ਬੰਦੇ ਆ। ਤੁਸੀਂ ਬਾਕੀ ਸੇਵਾਵਾਂ ਨੰਬਰ ਪਾ ਦੂੰਗਾ, ਕਾਲ ਕਰਕੇ ਸੰਪਰਕ ਕਰ ਸਕਦੇ ਹੋ, ਐਡਰੈਸ ਲੈ ਕੇ ਘਰ ਵੇਖ ਵੀ ਸਕਦੇ ਹੋ, ਹਨਾ ਬਾਈ ਜੀ।
ਜੀ ਜੀ ਹਾਂਜੀ।
ਹਾਂ, ਵਿਜ਼ਿਟ ਕਰੋ, ਦੇਖੋ। ਬਾਕੀ ਯਾਰ ਗੱਲ ਆ ਜਾਣੀ ਆ ਵੀ ਵਾਲ ਕਿੱਡੇ ਕਦੋਂ ਤੁਹਾਡੇ ਸਾਹਮਣੇ ਹੀ ਆ ਜਾਣੇ ਜਦੋਂ ਨਾਈ, ਹਨਾ, ਬਿਲਕੁਲ ਉਹ ਗੱਲ ਹੋ ਜਾਣੀ ਆ, ਤੁਹਾਡੇ ਸਾਹਮਣੇ ਸਾਰੀ ਗੱਲ ਆ ਜਾਣੀ ਆ।
ਬਿਲਕੁਲ ਬਾਈ, ਬਿਲਕੁਲ, ਹਾਂਜੀ ਹਾਂਜੀ।
ਬਹੁਤ ਸ਼ਾਨਦਾਰ ਵਿਊ। ਅਗਰ ਮੈਂ ਲੈਣਾ ਹੁੰਦਾ ਤਾਂ ਮੈਂ ਲੈ ਲੈਣਾ ਸੀ। ਇਹ ਗੱਲ ਕਰ ਮੈਂ ਕੈਨੇਡਾ ਰਹਿਣਾ ਨਹੀਂਗਾ ਪੱਕੇ ਤੌਰ ਤੇ, ਨਹੀਂ ਤਾਂ ਮੈਂ ਖਰੀਦ ਲੈਂਦਾ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।